ਹੁਣ ਬੱਕਰੀਆਂ ਨਹੀਂ ਗਿੱਢੀ ਜਾਂਦੀਆਂ। ਆ ਲੈ ਫੜਾ ਸਬਜੀ ਤੇ ਗੋਭੀ ਬਣਾ ਲਈ ਚੰਗਾ ਅੱਜ।
ਅੱਛਾ, ਠੀਕ ਆ। ਬਈ ਆ ਕੀ ਆ?
ਗੋਭੀ ਹੈਗੀ।
ਫੁੱਲ ਵਾਲੀ ਗੋਭੀ ਤਾਂ ਸੁਣੀ ਸੀ, ਇਹ ਕਿਹੜੇ ਹਿਸਾਬ ਦੀ ਗੋਭੀ ਆ?
ਓਏ ਬੰਦ ਗੋਭੀ ਹੈਗੀ, ਉਹ ਗੋਭੀ ਨਹੀਂ ਹੈਗੀ ਫੁੱਲ ਵਾਲੀ, ਇਹਨੂੰ ਬੰਦ ਗੋਭੀ ਕਹਿੰਦੇ ਹੈਗੇ।
ਚਲ ਬੰਦ ਤਾਂ ਮੈਂ ਖੋਲ ਲੈਣੀ ਆ ਜੀ। ਸਾਰੀ ਗੋਭੀ ਛਿੱਲਤੀ ਤੇ ਵਿੱਚ ਕੁਝ ਨਿਕਲਿਆ ਤਾਂ ਹੈ ਨਹੀਂ। ਬਾਈ ਕਹਿੰਦਾ ਸੀ ਕਿ ਵਿੱਚ ਗੋਭੀ ਨਿਕਲੂਗੀ। ਸਾਰੀ ਗੋਭੀ ਛਿੱਲਤੀ ਤੇ ਇਹਦੇ ਵਿੱਚ ਕੁਝ ਨਿਕਲਣਾ ਨਹੀਂ। ਬਾਈ ਉਰੇ ਆਈ।
ਆਹ ਕੁੜੀ, ਕਿਉਂ ਰੌਲਾ ਪਈ ਜਾਂਦੀ ਆ?
ਸਾਰੀ ਗੋਭੀ ਛਿੱਲਤੀ ਤੇ ਇਹਦੇ ਵਿੱਚ ਕੁਝ ਨਿਕਲਿਆ ਤਾਂ ਹੈ ਨਹੀਂ।
ਉਹ ਜਿਹੜੇ ਉਹ ਪੱਤੇ ਸੀਗੇ, ਉਹ ਕਿੱਧਰ ਗਏ?
ਉਹ ਤਾਂ ਮੈਂ ਬੱਕਰੀ ਨੂੰ ਪਾਤੇ।
ਉਹ ਤੇਰਾ ਭਲਾ ਹੋ ਜੇ, ਉਹਨਾਂ ਦੀ ਤਾਂ ਦਾਲ ਬਣਦੀ ਆ। ਰਹੀ ਨਾ ਪਾਗਲ ਦੀ ਪਾਗਲ, ਤਾਂ ਹੀ ਤਾਂ ਤੈਨੂੰ ਕਿਹਾ ਸੀ ਦੋ ਅੱਖਰ ਪੜ੍ਹ ਲਾ।